ਸਮਾਜ ਸੇਵੀ Lakha Sidana ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਜੋ ਲੋਕ ਇੰਗਲਿਸ਼ ਨੂੰ ਜਾਂ ਹਿੰਦੀ ਨੂੰ ਪ੍ਰਮੋਟ ਕਰ ਰਹੇ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪੰਜਾਬ ਵਿੱਚ ਰਹਿਣ ਦਾ ਕੋਈ ਹੱਕ ਨਹੀਂ। Lakha Sidana ਦੇ ਵੱਲੋਂ ਕਿਹੜੇ ਲੋਕ ਜਿਹੜੇ ਇੰਗਲਿਸ਼ ਨੂੰ ਪ੍ਰਮੋਟ ਕਰ ਰਹੇ ਨੇ ਤੇ ਹਿੰਦੀ ਨੂੰ ਪ੍ਰਮੋਟ ਕਰ ਰਹੇ ਨੇ, ਹਿੰਦੀ ਗਾਣੇ ਲਾ ਕੇ ਡਾਂਸ ਕਰਦੇ ਨੇ, ਇੰਗਲਿਸ਼ ਗਾਣੇ ਲਾ ਕੇ ਤੇ ਡਾਂਸ ਕਰਦੇ ਨੇ, ਉਹਨਾਂ ਨੂੰ ਜਿਹੜਾ ਇਹ ਖਰੀਆਂ ਸੁਣਾਈਆਂ ਨੇ Lakha Sidana ਨੇ। ਬਾਲੀਵੁੱਡ ਤੇ ਇੰਡਸਟਰੀ ਦੇ ਵਿੱਚ ਵੱਡੇ ਨਾਮ ਨੇ ਜਿਹੜੇ ਇੰਗਲਿਸ਼ ਜਾਂ ਹਿੰਦੀ ਨੂੰ ਪ੍ਰਮੋਟ ਕਰ ਰਹੇ ਨੇ, ਜਿਨ੍ਹਾਂ ਦੇ ਬਾਰੇ Lakha Sidana ਨੇ ਵੱਡਾ ਬਿਆਨ ਦਿੱਤਾ ਹੈ। ਤੁਸੀਂ ਜੁੜ ਰਹੇ ਹੋ lok - Rai ਨਾਲ, ਜੋ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਤੇ ਤਾਜ਼ਾ ਅਪਡੇਟ ਪਹੁੰਚ ਸਕੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਹੈ ਔਰ Lakha Sidana ਸਾਡੇ ਵੀਰ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਅਸੀਂ ਸੁਣਾ ਸਕੀਏ, ਜਿਹੜਾ ਕਿ ਆਪਣਾ ਪੂਰੇ ਪੰਜਾਬ ਦੇ ਵਿੱਚ Lakha Sidana ਨੇ ਬੀੜਾ ਚੱਕਿਆ ਹੋਇਆ ਹੈ ਪੰਜਾਬੀ ਮਾਂ ਬੋਲੀ ਦਾ। ਜਦੋਂ ਪਹਿਲਾਂ ਅਕਾਲੀ ਸਰਕਾਰ ਦੇ ਵੇਲੇ ਵੀ ਉਹਨਾਂ ਦੇ ਉੱਪਰ ਪਰਚੇ ਦਾਇਰ ਹੁੰਦੇ ਨੇ, ਜਦੋਂ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਉਹ ਜੋ ਸੜਕਾਂ 'ਤੇ ਸਾਈਨ ਬੋਰਡ ਲੱਗੇ ਹੁੰਦੇ ਨੇ ਉਹਨਾਂ ਦੇ ਉੱਪਰ ਕਾਲੀ ਸ਼ਾਹੀ ਲਾਉਂਦੇ ਨੇ ਤੇ ਹੋਰ ਜਿਹੜੇ ਸਕੂਲਾਂ ਦੇ ਵਿੱਚ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਇੰਗਲਿਸ਼ ਵਿੱਚ ਸਾਈਨ ਬੋਰਡ ਹੁੰਦੇ ਨੇ, ਉਹਨਾਂ ਨੂੰ ਹਟਾਉਣ ਲਈ Lakha Sidana ਆਪਣੇ ਵੱਲੋਂ ਜਿਹੜਾ ਕਦਮ ਚੱਕੇ ਹੋਏ ਨੇ ਉਹਨਾਂ ਨੇ। ਔਰ ਕਿਸਾਨੀ ਅੰਦੋਲਨ ਦੇ ਵਿੱਚ ਜਾਂ ਹੋਰ ਜਿਹੜੇ ਲੋਕ ਮੁੱਦਿਆਂ ਨੂੰ ਲੈ ਕੇ Lakha Sidana ਹਰ ਵੇਲੇ ਜਿਹੜੇ ਸੋਸ਼ਲ ਮੀਡੀਆ 'ਤੇ ਸਰਗਰਮ ਰਹਿੰਦੇ ਨੇ ਔਰ ਸਰਕਾਰ ਦੀਆਂ ਅੱਖਾਂ ਦੇ ਵਿੱਚ Lakha Sidana ਜਿਹੜੇ ਨੇ ਇੱਕ ਬਹੁਤ ਹੀ ਵੱਡੇ ਅਪਰਾਧੀ ਬਣੇ ਹੋਏ ਨੇ, ਜਿਨ੍ਹਾਂ ਨੂੰ ਸਰਕਾਰ ਦੇ ਵੱਲੋਂ ਜਦੋਂ ਧਰਨੇ ਹੁੰਦੇ ਨੇ ਉਦੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ Lakha Sidana ਨੇ ਜੋ ਪਿਛਲੇ ਦਿਨੀ ਨੀਰੂ ਬਾਜਵਾ, ਜੋ ਫਿਲਮੀ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ ਔਰ ਸਾਡੇ ਪੰਜਾਬ ਤੋਂ ਹੈਰੋਇਨ ਨੇ, ਜੋ ਹੀਰੋਇਨ ਨੇ ਆਪਣੇ ਬੱਚਿਆਂ ਨੂੰ ਹਿੰਦੀ ਸਿਖਾ ਰਹੀ ਹੈ ਔਰ ਹਿੰਦੀ ਦੇ ਵਿੱਚ ਗੱਲ ਕਰਨਾ ਉਹਨਾਂ ਦੇ ਨਾਲ ਆਪਣੇ ਆਪ ਨੂੰ ਵੱਡਾ ਸਮਝਦੀ ਹੈ, ਉਹਨੂੰ ਠੋਕਵਾਂ ਜਵਾਬ ਦਿੱਤਾ ਹੈ। ਨੀਰੂ ਬਾਜਵਾ ਗੱਡੀ ਦੇ ਵਿੱਚ ਇੰਗਲਿਸ਼ ਦੇ ਗੀਤ ਲਾ ਕੇ ਤੇ ਡਾਂਸ ਕਰ ਰਹੀ ਹੈ, ਉਸ ਨੂੰ ਜਿਹੜਾ ਠੋਕ ਕੇ ਜਵਾਬ ਦਿੱਤਾ ਕਿ ਤੁਸੀਂ ਪੰਜਾਬ ਵਿੱਚ ਰਹਿੰਦੇ ਜੋ, ਆਪਣੀ ਮਾਂ ਬੋਲੀ ਨਾਲ ਆਪਣੇ ਬੱਚਿਆਂ ਨੂੰ ਜੋੜੋ, ਆਪਣੀ ਮਾਂ ਬੋਲੀ ਜਿਹੜੀ ਸਾਥੋਂ ਨਾ ਵਿਸਰ ਜਾਵੇ। ਪੰਜਾਬੀ ਮਾਂ ਬੋਲੀ ਨੂੰ ਅੱਜ ਬਹੁਤ ਵੱਡਾ ਖਤਰਾ ਬਣਿਆ ਹੋਇਆ ਹੈ, ਜੋ ਕਿ ਕੁਝ ਲੋਕ ਇਹ ਚਾਹੁੰਦੇ ਨੇ ਕਿ ਜਿਹੜੀ ਪੰਜਾਬੀ ਮਾਂ ਬੋਲੀ ਉਸ ਨੂੰ ਖਤਮ ਕਰ ਦਿੱਤਾ ਜਾਵੇ। ਸੋ ਪੰਜਾਬੀ ਮਾਂ ਬੋਲੀ ਜੇ ਖਤਮ ਹੋ ਗਈ ਤਾਂ ਫਿਰ ਸਾਡਾ ਪੰਜਾਬ ਵਿੱਚ ਰਹਿਣ ਦਾ, ਸਾਡੇ ਗੁਰੂਆਂ ਨੇ ਸਾਨੂੰ ਇਹ ਬੋਲੀ ਦਿੱਤੀ ਹੈ, ਸਾਡੇ ਗੁਰੂਆਂ ਨੇ ਸਾਨੂੰ ਗੁਰਮੁਖੀ ਸਿਖਾਈ ਸੀ ਔਰ ਅਸੀਂ ਇਸ ਨੂੰ ਹਟ ਕੇ ਅੱਜ ਆਪਣੇ ਆਪ ਨੂੰ ਮਾਡਰਨ ਸਮਝਣ ਲੱਗ ਗਏ ਹਾਂ। ਸੋ ਸਾਨੂੰ ਆਪਣੀ ਮਾਂ ਬੋਲੀ ਦੇ ਨਾਲ ਜੁੜਿਆ ਰਹਿਣਾ ਚਾਹੀਦਾ, ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨਾ ਚਾਹੀਦਾ। Lakha Sidana ਨੇ ਨੀਰੂ ਬਾਜਵਾ ਨੂੰ ਖਰੀਆਂ ਸੁਣਾਈਆਂ ਨੇ ਜੋ ਇੰਗਲਿਸ਼ ਤੇ ਹਿੰਦੀ ਨੂੰ ਪ੍ਰਮੋਟ ਕਰ ਰਹੀ ਹੈ।